ਤੁਸੀਂ ਸਾਰੀ ਸੰਗਤ ਨੂੰ ਦੱਸ ਦੋ ਵੀ ਮੈਂ ਠੀਕ ਆਉਣਾ ਦੱਸ ਦੋ ਫਿਰ ਤੋਂ ਬੋਲ ਕੇ ਦੱਸ ਆ ਵੀ ਦੱਸ ਦੋ ਪੁੱਤ ਆਵੇ ਤੇਰਾ ਚਾਹ ਦੱਸ ਦੋ ਬੋਲ ਕੇ ਕਹ ਦੇ ਕਹ ਦੇ ਜੱਗਾ ਕੋ ਨਹੀਂ ਫਿਰ ਕੀ ਕਰੀਆ ਠੀਕ ਆ ਮੇਰਾ ਭਰਾ ਜੀ ਤੋ ਕਿ ਮਿਲ ਗਿਆ ਅੱਜ ਭਰਾ ਮੇਰਾ ਭਰਾ ਮਿਲ ਗਿਆ ਅੱਜ ਹਾਂ ਤੇਰਾ ਨਾਮ ਕੱਚਾ ਜੱਗਾ ਪੁੱਤ ਠੀਕ ਆ ਇਹਨੂੰ ਕੀ ਕਹਿੰਦੇ ਸੀ ਕਰੇ ਕੱਲੂ ਕੰਨੂ ਕੰਨੂ ਤੇ ਜੱਗਾ ਅੱਜ ਇਕੱਠੇ ਹੋ ਗਏ ਆ ਆਪਣਾ ਫਰਜ ਸੇਵਾ ਸੁਸਾਇਟੀ ਦੇ ਪਾਈ ਪਾਲ ਖਰੌੜ ਜਿਹੜੇ ਕਿ ਰਿਸ਼ੀ ਕਲੋਨੀ ਪਟਿਆਲਾ ਤੋਂ ਇੱਕ ਬੱਚੇ ਨੂੰ ਬਿਊਟੀ ਪਾਰਲਰ ਵਾਲੀ ਦੇ ਚੁੰਗਲ ਚੋਂ ਆਜ਼ਾਦ ਕਰਵਾ ਕੇ ਲਿਆਏ ਸਨ ਇਸ ਬੱਚੇ ਤੇ ਕਿਸ ਤਰ੍ਹਾਂ ਜ਼ੁਲਮ ਹੋਇਆ ਕਿਸ ਤਰ੍ਹਾਂ ਇਸ ਨੂੰ ਤਸੀਹੇ ਦਿੱਤੇ ਗਏ ਇਹ ਪੂਰੀ ਦੁਨੀਆ ਨੇ ਵੇਖਿਆ ਹੁਣ ਇਹ ਬੱਚਾ ਰਜਿੰਦਰਾ ਹਸਪਤਾਲ ਦੇ ਵਿੱਚ ਜਿਹੜਾ ਕਿ ਭਾਈ ਸਾਹਿਬ ਹੁਣਾਂ ਦੀ ਸੇਵਾ ਸਦਕਾ ਉਹਨਾਂ ਦੀ ਮਿਹਨਤ ਸਦਕਾ ਜਿਹੜਾ ਇੱਥੇ ਦਾਖਲ ਸੀ ਬੱਚਾ ਬਿਲਕੁਲ ਤੰਦਰੁਸਤ ਹੈ ਜਦੋਂ ਇਸਦੀ ਦਾਦੀ ਤੇ ਇਸਦੇ ਚਾਚੇ ਨੂੰ ਪਤਾ ਲੱਗਾ ਤਾਂ ਉਹ ਇਸ ਨੂੰ ਮਿਲਣ ਪਹੁੰਚੇ ਇਸ ਬੱਚੇ ਦੇ ਪਿਤਾ ਨੇ ਦੋ ਵਿਆਹ ਕਰਾਏ ਹੋਏ ਸਨ ਜਿਹੜਾ ਇਸ ਦਾ ਪਿਤਾ ਸੀ ਉਹ ਮੌਜੂਦਾ ਸਮੇਂ ਜਿਸ ਔਰਤ ਨਾਲ ਰਹਿ ਰਿਹਾ ਉਸ ਦੇ ਬੱਚਿਆਂ ਦੀ ਸੇਵਾ ਸੰਭਾਲ ਕਰ ਰਿਹਾ ਸੀ ਪਰ ਇਸ ਬੱਚੇ ਨੂੰ ਪੂਰੀ ਗੱਲਬਾਤ ਸੁਣਨ ਤੋਂ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਬੱਚੇ ਨੂੰ ਅੱਗੇ ਦੇ ਦਿੱਤਾ ਗਿਆ ਹੀ ਵੇਚ ਦਿੱਤਾ ਗਿਆ ਸੀ ਇਸ ਤਰ੍ਹਾਂ ਕਿਹਾ ਜਾ ਸਕਦਾ ਆਓ ਸੁਣੀਏ ਸਾਰੀ ਗੱਲਬਾਤ ਤੇ ਇਹ ਸੀਨ ਬਹੁਤ ਹੀ ਮੁਸ਼ਕਲ ਨਾਲ ਵੇਖਣ ਵਾਲਾ ਜਿਸ ਤਰ੍ਹਾਂ ਦਾ ਇਹ ਮਾਹੌਲ ਸੀ ਸਾਰੀ ਦੁਨੀਆ ਕਹਿ ਲਈ ਤਾਂ ਉਹ ਰੋ ਰਹੀ ਸੀ ਜਿਵੇਂ ਇਹਨਾਂ ਦੋ ਛੋਟੇ ਛੋਟੇ ਭਰਾਵਾਂ ਦਾ ਮੇਲ ਹੋਇਆ ਆਓ ਸੁਣੀਏ ਸਾਰੀ ਗੱਲਬਾਤ ਠੀਕ ਆ ਮੇਰਾ ਭਰਾ ਜੀ ਤੋ ਕਿ ਮਿਲ ਗਿਆ ਅੱਜ ਭਰਾ ਮੇਰਾ ਭਰਾ ਮਿਲ ਗਿਆ ਅੱਜ ਅਸਲ ਸਕਾ ਭਰਾ ਜੀ ਸਕਾਪਰਾ ਦੇਖੋ ਤੁਸੀਂ ਅਸਲ ਤਾਂ ਦਾਦੀਆਂ ਨੂੰ ਪੋਤੇ प्यारी ਹੁੰਦੇ ਨੇ ਅਸਲ ਤਾਂ ਇਹ ਬੇਬੇ ਫੋਨ ਤੇ ਰੋਣ ਲੱਗ ਗਈ ਵਿਚਾਰੀ ਮੇਰਾ ਪੁੱਤ ਮਿਲਾ ਦਿਓ ਇੱਕ ਵਾਰੀ ਲੈ ਮੜੇ ਦਾ ਘੇਰਾ ਖੋਲ ਲਿਓ ਜੀ ਮੇਰੀ ਬੇਨਤੀ ਆ ਘੇਰਾ ਜਰੂਰ ਖੋਲ ਲਿਓ ਮਿਲੋ ਬੇਬੇ ਜੀ ਮਿਲੋ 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 ਐ ਬਸ ਪਿਆਰ ਤੁਛੜ ਗਿਆ ਤੇਰਾ ਨਾ ਰੋੜਾ ਆਇਆ ਰਪਾ ਕੋਨੇ ਬੈਠਾ ਉਸ ਨੂੰ ਦੋਈ ਪੜਾਤਾ ਮਿਲ ਲਉ ਪੁੱਤ ਮੈਨੂੰ ਤਾਂ ਮਿਲ ਲਉ ਹੋ ਗਿਆ ਪੁੱਤ ਕਰ ਰਹੇ ਜੀ ਨਾਲ ਵੀ ਉਹਨਾਂ ਕੋਲ ਆਉਂਦੀ ਆ ਤੇ ਇਹਨਾਂ ਨੂੰ ਲੈ ਆਂਦਾ ਗਿਆ ਜੀ ਹੁਣ ਤੁਹਾਡੇ ਸਾਹਮਣੇ ਨੇ ਅਸਲ ਇਹਨਾਂ ਨੇ ਇਹੀ ਦੱਸਿਆ ਜੀ ਮੈਂ ਥੋੜਾ ਦੱਸ ਦਾਨਾ ਵੀਰੇ ਇਹਨਾਂ ਦੀ ਨਾ ਇਹਨਾਂ ਦਾ ਜਿਹੜਾ ਬਾਪ ਆ ਬੱਚੇ ਦਾ ਇਹਨਾਂ ਦੋਨਾਂ ਬੇਟਿਆਂ ਦਾ ਜਿਹੜਾ ਬਾਪ ਆ ਜੀ ਉਹਨੇ ਦੂਜਾ ਵਿਆਹ ਕਰਵਾ ਲਿਆ 2 ਸਾਲ ਪਹਿਲਾਂ ਦੂਜਾ ਵਿਆਹ ਕਰਾਉਣ ਨਾਲ ਜਿਹੜੀ ਇਹਦੀ ਮਦਰ ਆ ਉਹਨੇ ਵੀ ਦੂਜਾ ਵਿਆਹ ਕਰਾ ਲਿਆ ਮਤਲਬ ਦੋਨਾਂ ਨੇ ਕੀ ਕੀਤਾ ਆਪਣਾ ਆਪਣਾ ਵਿਆਹ ਕਰਾ ਕੇ ਆਪਣੀ ਜ਼ਿੰਦਗੀ ਉਹ ਅੰਜੀ ਰਹੇ ਨੇ ਇਹਦਾ ਬਾਪ ਟਰੱਕ ਡਰਾਈਵਰ ਆ ਇਸ ਵਕਤ ਉਹ ਗਵਾਟੀ ਤੋਂ ਤੁਰਿਆ ਵਾ ਰਸਤੇ ਜਾ ਕਿਤੇ ਸੁਣਨ ਚ ਆਇਆ ਵੀ ਨੇੜੇ ਹੀ ਆ ਹੁਣ ਉਸ ਤੋਂ ਬਾਅਦ ਕੀ ਹੁੰਦਾ ਜੀ ਜਿਹੜੇ ਦੋ ਬੱਚੇ ਸੀ ਜਿਹੜਾ ਤਾਂ ਛੋਟਾ ਬੱਚਾ ਜੀ ਇਹਨੂੰ ਤਾਂ ਜੀ ਚਾਚਾ ਮਣਮਟਾ ਇਹ ਸੰਭਦੇ ਸੀ ਪਰ ਇਹਨਾਂ ਨੇ ਕਿਸੇ ਰਿਸ਼ਤੇਦਾਰ ਕਿਸੇ ਦੋਸਤ ਮਿੱਤਰ ਦੇ ਘਰ ਦੇਤਾ ਸਰ ਸਿੰਘ ਵਾਲੇ ਗੁਰਦੁਆਰਾ ਸਾਹਿਬ ਦੇ ਵਿੱਚ ਨੇੜੇ ਕਿਤੇ ਉੱਥੇ ਸਰਕਾਰੀ ਸਕੂਲ 'ਚ ਬੱਚਾ ਪੜ ਰਿਆ ਉਹ ਮੈਂ ਬੱਚੇ ਨਾਲ ਬਹੁਤ ਗੱਲ ਕੀਤੀ ਉਹ ਕਹਿੰਦਾ ਮੇਰੇ ਨਾਲ ਕਦੇ ਕੋਈ ਇਹ ਜੀ ਗੱਲ ਨਹੀਂ ਕਿ ਮੈਂ ਠੀਕ ਆ ਮੈਨੂੰ ਕੋਈ ਦੀਦੀ ਪੜਾਉਂਦੇ ਨਹੀਂ ਟਿਊਸ਼ਨ ਵੀ ਪੜਾਉਂਦੇ ਨਹੀਂ ਮੈਂ ਠੀਕ ਆ ਪਰ ਜਿਹੜਾ ਇਹ ਬੱਚਾ ਜੀ ਇਹ ਬੱਚਾ ਉਰੇ ਤੱਕ ਕਿਵੇਂ ਪਹੁੰਚਿਆ ਇਹ ਤਾਂ ਨਾ ਦਾਦੀ ਨੂੰ ਪਤਾ ਨਾ ਚਾਚੇ ਨੂੰ ਪਤਾ ਜੀ ਉਹਨਾਂ ਦਾ ਕਹਿਣਾ ਇਹ ਆ ਇਹ ਚਾਚੇ ਦਾ ਉਹ ਕਹਿੰਦਾ ਵੀ ਮੈਂ ਇਸ ਬੱਚੇ ਦੇ ਬਾਪ ਦੇ ਨਾਲ ਟਰੱਕ ਤੇ ਗਿਆ ਸੀ 3 ਮਹੀਨੇ ਲਾ ਕੇ ਆਇਆ ਵੀ ਮੈਂ ਉਹਨੂੰ ਕਿਹਾ ਵੀ ਤੂੰ ਮੇਰੀ ਇਸ ਬੱਚੇ ਨਾਲ ਗੱਲਤਾ ਕਰਾ ਦੇ ਜਸਪ੍ਰੀਤ ਨਾ ਜਸਪ੍ਰੀਤ ਨਾ ਵੱਡੇ ਦਾ ਨਾਮ ਜਸਕਰਨ ਜਸਕਰਨ ਨਾਲ ਕਹਿੰਦਾ ਉਹ ਕਹਿੰਦਾ ਵੀ ਮੈਂ ਸਕੂਲ ਚ ਪੜਨ ਲਾਇਆ ਵਾ ਫਿਰ ਵਿੱਚ ਦੀ ਸੁਣਨ ਚ ਆਈ ਕਹਿੰਦੇ ਵੀ ਇੱਕ ਵਾਰੀ ਉਹਨੇ ਕਿਸੇ ਹੋਰ ਬੱਚਿਆਂ ਨਾਲ ਵੀ ਗੱਲ ਕਰਾਈ ਆਦੀ ਕਰਾਤੀ ਹੋਰ ਬੱਚੇ ਉਹਨੇ ਜਿਹੜੇ ਬੱਚੇ ਨਾ ਜਿਹੜੀ ਲੇਡੀ ਨਾਲ ਵਿਆਹ ਕਰਾਇਆ ਉਹਦੇ ਦੋ ਬੱਚੇ ਨੇ ਲੇਡੀ ਦੇ ਉਹਨਾਂ ਨਾਲ ਗੱਲ ਕਰਾਤੀ ਬੇਬੇ ਦੀ ਵੀ ਲੈ ਭਾਈ ਬੱਚਾ ਬਿਲਕੁਲ ਠੀਕ ਆ ਦੇਖੇ ਮੇਰਾ ਪੁੱਤਰ ਨਹੀਂ ਗਏ ਤੁਸੀਂ ਕੀ ਕਰਦੇ ਜੋ ਕਿੰਨੇ ਕੁ ਮਹੀਨੇ ਪਹਿਲਾਂ ਹੋਈ ਸੀ ਗੱਲ ਇਹ ਆ ਥੋੜਾ ਚਿਰ ਹੋ ਗਿਆ ਤੋ ਤੇ ਨਹੀਂ ਹੋਇਆ ਮਹੀਨੇ ਪਹਿਲੇ ਹੀ ਹਾਂਜੀ ਮਤਲਬ ਬੇਬੇ ਨੇ ਪਛਾਣ ਲਿਆ ਵੀ ਇਹ ਮੇਰਾ ਬੱਚਾ ਨਹੀਂ ਹੈਗਾ ਤੇ ਉਸ ਤੋਂ ਬਾਅਦ ਵੀਰੇ ਫੇਰ ਕੀ ਹੁੰਦਾ ਜੀ ਫੇਰ ਮਤਲਬ ਉਹਨੇ ਉਹਦੇ ਬਾਪ ਨੇ ਚਾਚੇ ਨੂੰ ਦੱਸਿਆ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਜਦੋਂ ਇਹ ਹੱਦ ਤੋਂ ਹੀ ਵੱਧ ਗਏ ਤੇ ਟੋਕਦੇ ਸੀ ਵੀ ਗੱਲ ਕਰਾਓ ਉਹ ਗੱਲ ਕਰਾਉਂਦਾ ਨਹੀਂ ਸੀ ਤਾਂ ਹੀ ਨੇ ਫਿਰ ਉਹਨੇ ਦੱਸਿਆ ਵੀ ਮੈਂ ਇਹਨੂੰ ਏਨੇ ਲੱਖ ਰੁਪਏ ਚ ਬੇਚ ਚੁੱਕੇ ਆ ਉਹ ਤੁਸੀਂ ਪਰਿਵਾਰ ਨਾਲ ਵੀ ਗੱਲ ਕਰੋ 3.5 ਲੱਖ ਰੁਪਏ ਦੀ ਗੱਲ ਇਹਨੇ ਦੱਸੀ ਆ ਉਹ ਇਨਵੈਸਟੀਗੇਸ਼ਨ ਤਾਂ ਦੇਖੋ ਤੁਸੀਂ ਸਾਰੇ ਸਾਹ ਤੋਂ ਵੱਡੇ ਹੋ ਪੁਲਿਸ ਸਾਰੀ ਜਾਂਚ ਕਰੂਗੀ ਪਰ ਜੇ ਚੀਜ਼ ਹੋਈ ਆ ਤਾਂ ਇਹਨਾਂ ਦੇ ਬਾਪ ਦੇ ਉੱਪਰ ਜਿਹੜੀ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ ਤੇ ਜਿਹੜੀ ਉਹ ਮਨੀ ਸ਼ਰਮਾ ਲੇਡੀ ਆ ਉਹਦੀ ਜਿਹੜੀ ਮਾਂ ਉਹ ਵੀ ਇਹਦੇ ਵਿੱਚ ਅਨਵੋਲਵ ਆ ਦੇਖੋ ਉਹੀ ਲੈ ਕੇ ਆਈ ਆ ਬੱਚੇ ਨੂੰ ਤੇ ਤੁਸੀਂ ਸੱਚ ਜਾਣਿਓ ਬੱਚੇ ਦੇ ਉੱਪਰ ਤਸ਼ੱਦਦ ਤੁਸੀਂ ਇੱਕ ਇੱਕ ਚੀਜ਼ ਸਾਰੇ ਭੈਣ ਭਰਾ ਸੋਚਿਓ ਬੱਚਾ ਘਰ ਦਾ ਸਾਫ਼ ਕਰ ਦਿੰਦਾ ਦੀ ਪੋਚਾ ਲਾ ਦਿੰਦਾ ਦੀ ਤੁਸੀਂ ਇਹ ਸੋਚੋ ਵੀ ਤੇ ਫਿਰ ਤਸ਼ੱਦਦ ਹੁੰਦੀ ਕਿਉਂ ਸੀ ਤੁਸੀਂ ਕਦੇ ਸੋਚਿਆ ਜੀ ਇਸ ਚੀਜ਼ ਦਾ ਇਸ ਬੱਚੇ ਦੀ ਅੱਜ ਤੋਂ 3-4 ਮਹੀਨੇ 6 ਮਹੀਨੇ ਪਹਿਲਾਂ ਬਾਹ ਵੀ ਸਾੜੀ ਗਈ ਇਹਨੂੰ ਗਰਮ ਪਾਣੀ ਚ ਧੱਕਾ ਦੇਤਾ ਖਿਜ ਕੇ ਉਹਦੇ ਪਿੱਛੇ ਕਾਰਨ ਕੋਈ ਗਲਤ ਨਿਕਲੂਗਾ ਤੁਸੀਂ ਸਾਡਾ ਅੱਜ ਕਿਹਾ ਬੋਲੋ ਯਾਦ ਰੱਖਿਓ ਜਿਹੜੀ ਚੀਜ਼ ਆਪਾਂ ਅੱਖੀਂ ਨਾ ਦੇਖੀਏ ਕੰਨੀਆਂ ਨਾ ਸੁਣੀ ਆਪਾਂ ਉਹ ਬੋਲਣੀ ਨਹੀਂ ਚਾ ਲੋ ਪਰ 99% 80% ਕਲੀਅਰ ਆਪਾਂ ਨੂੰ ਜਲਦੀ ਉਹ ਹੋ ਜਾਣਾ ਅੱਜ ਕੱਲ ਚ ਇਸ ਬੱਚੇ ਦੇ ਉੱਪਰ ਹੁੰਦਾ ਕੀ ਸੀ ਇਹਨੂੰ ਕੁੱਟਿਆ ਕਿਉਂ ਜਾਂਦਾ ਸੀ ਤੁਸੀਂ ਸੋਚੋ ਇੱਕ ਬੱਚੇ ਨੂੰ ਇੱਕ ਲੇਡੀ ਕਿਉਂ ਮਾਰਦੀ ਸੀ ਬੈਲਟ ਉਹਦੇ ਵਿੱਚ ਕਾਰਨ ਕੋਈ ਗਲਤ ਨਿਕਲੂਗਾ ਤੁਸੀਂ ਸਾਰੇ ਜਾਂਚ ਕਰੋ ਸਾਡੀ ਇਹ ਪੁਲਿਸ ਅੱਗੇ ਬੇਨਤੀ ਆ ਵੀ ਇਹਨੂੰ ਪੂਰੇ ਧਿਆਨ ਨਾਲ ਐ ਨਾ ਛੱਡਿਆ ਜਾਵੇ ਵੀ ਬੱਚੇ ਦਾ ਪਰਚਾ ਕਰਤਾ ਬਸ ਲੇਡੀ ਜੇਲ੍ਹ ਵਾਗੀ ਦੀ ਜਾਂਚ ਪਤਾ ਲੱਗੇ ਕਿ ਕੀ ਕਾਰਨ ਸੀ ਇਹਨੂੰ ਕੁੱਤਾ ਮਾਰਨ ਦੇ ਕਾਰਨ ਤਾਂ ਦੇਖੋ ਫਿਲਹਾਲ ਤਾਂ ਹੀ ਮੈਂ ਇਹੀ ਬੋਲੂਗਾ ਵੀ ਇਹ ਘਰ ਦਾ ਕੰਮ ਨਹੀਂ ਕਰਦਾ ਸੀ ਔਰ ਕੁੱਤਿਆਂ ਨੂੰ ਚੁੱਪ ਨਹੀਂ ਕਰਾਉਂ ਉਹ ਕਹਿੰਦੀ ਤੂੰ ਕੁੱਤਿਆਂ ਨੂੰ ਚੁੱਪ ਨਹੀਂ ਕਰਾਉਂਦਾ ਬਸ ਇਹ ਕੁੱਤਿਆਂ ਨੂੰ ਜਿਹੜੇ ਪੈਸੇ ਦਿੱਤੇ ਗਏ ਸੀ ਉਹ ਵੀ ਕੰਮ ਕਰਾਉਣ ਵਾਸਤੇ ਦਿੱਤੇ ਗਏ ਸੀ 3.5 ਲੱਖ ਰੁਪਏ ਜਿਹੜੇ ਦੇਖੋ ਉਹ ਪਰਿਵਾਰ ਦਾ ਕਹਿਣਾ ਜੀ ਵੀ ਬਾਪ ਉਹ ਚੀਜ਼ ਤਾਂ ਹੁਣ ਜਦੋਂ ਬਾਪ ਫੜਿਆ ਜਾਊਗਾ ਜਾਂ ਜਦੋਂ ਪੇਸ਼ ਹੋ ਜਾਊਗਾ ਉਹ ਤਾਂ ਉਹੀ ਦੱਸੂਗਾ ਨਾ ਕਿ ਜੇ ਉਹ ਕਾਰਨ ਕਿਉਂ ਮੰਗਦੇ ਹੋ ਬੱਚੇ ਨੂੰ ਵੇਚਣ ਦਾ ਕਾਰਨ ਕੀ ਮੰਗਦਾ ਕਾਰਨ ਤਾਂ ਦੇਖੋ ਇੱਕ ਮਾਂ ਬਾਪ ਦੋਨੇ ਆਪਸ ਵਿੱਚ ਵੱਖ-ਵੱਖ ਹੋ ਗਏ ਕੋਈ ਸਾਹਮਣ ਵਾਲਾ ਹੈ ਨਹੀਂ ਉਹਨਾਂ ਨੇ ਕੀ ਕੀਤਾ ਇਹਨਾਂ ਨੇ ਉਹ ਵਜਨ ਲੱਗਣ ਲੱਗ ਗਏ ਇਹਨਾਂ ਨੂੰ ਦੇਖੋ ਲੋਕ ਇਹਨਾਂ ਨੂੰ ਤਰਸ ਰਹੇ ਨੇ ਬੱਚਿਆਂ ਨੂੰ ਬਾ ਦੋਨੇ ਨੇ ਜੀ ਇਹ ਬੇਬੇ ਕਹਿੰਦੀ ਵੀ ਮੇਰੇ ਤੋਂ ੱੱਕੇ ਨਾ ਲੱਗਿਆ ਵੀ ਅਸੀਂ ਸਾਹਮਣੇ ਸੀ ਸਤੋਂ ੱੱਕੇ ਨਾ ਲੱਗਿਆ ਚੱਕੇ ਲੈ ਗਿਆ ਮੈਂ ਲੜਦਾ ਮੈਂ ਉਹ ਖੋੜਿਆ ਪੱਤ ਨਹੀਂ ਕਿਵੇਂ ਵੀਰੇ ਤੁਹਾਨੂੰ ਉਹਨੇ ਕੀ ਕਹਿ ਕੇ ਲੈ ਕੇ ਗਿਆ ਮੈਨੂੰ ਆਂਦਾ ਵੀ ਇਹਦੇ ਵੀ ਮੈਨੂੰ ਤੇ ਧੱਕੇ ਨਾਲ ਫੜਿਆ ਹਰ ਨਾ ਕਰੀ ਸਭ ਕੋ ਸਰਪੰਚਾ ਬਿੰਮਰਾਂ ਦੀ ਗੱਲ ਹੋਈ ਆ ਜੀ ਇਹ ਗੱਲ ਹੁਣ ਹੋਊਗੀ ਮੈਂ ਇਹ ਮੈਂ ਧੱਕੇ ਨਾਲ ਇਹ ਤੇ ਮੇਰੇ ਤੋਂ ਫੜਿਆ ਗਿਆ ਉਹ ਮੈਂ ਫੜ ਕੇ ਭਜਾ ਕੇ ਲੈ ਗਿਆ ਬਾਹਰ ਇਹ ਦਬਾ ਦਾ ਮੋਟਾ ਸੇ ਭਜਾ ਕੇ ਤੇ ਪਤਾ ਨਹੀਂ ਲੱਗਣ ਦਿੱਤਾ ਚੋ ਬੋਲਣਾ ਸੱਚ ਬੋਲਣਾ ਇੱਕ ਇੱਕ ਗੱਲ ਤੁਹਾਨੂੰ ਉਹਨੇ ਟਰੱਕ ਦੇ ਵਿੱਚ ਬਹਿ ਕੇ ਕਿਹੀ ਇਹ ਗੱਲ ਵੀ ਇਹਨੇ ਵੇਚ ਹਾਂਜੀ ਮੈਨੂੰ ਕਹੀ ਆ ਸਾਰ ਮੈਨੂੰ ਕਿਹਾ ਮੈਂ ਮੈਂ ਪੁੱਛਿਆ ਵੀ ਮੁੰਡਾ ਆਪਣਾ ਕਿੱਥੇ ਆ ਵੀ ਗੱਲਬਾਤ ਕਰਾ ਦੇ ਫੋਟੋ ਵੀ ਵਿਖਾ ਦੇ ਆਂਦਾ ਸਾਡੇ ਤੇਨ ਲੱਗਦਾ ਮੈਂ ਵੇਚਤਾ ਇਹ ਨੋਟਰ ਮਿਚਿਆਊਗਾ ਜਿਹੜੀ ਹੋਣਾ ਸਾਢੇ 3 ਲੱਖ ਰੁਪਈਆ ਮੈਨੂੰ ਆਖਿਆ ਜਦੋਂ ਮਾਂਹ ਜਾ ਕੇ ਇੱਕ ਵਾਰ ਚਾਲ ਵੇਚਿਆ ਵੀ ਆ ਮੈਨੂੰ ਵਿਖਾ ਹੀ ਦੇ ਅਗਲਾ ਨਾਂ ਦਊ ਤੇ ਨਾਂ ਸੀ ਫਿਰ ਆਂਦਾ ਉਹ ਇੱਥੇ ਨਹੀਂ ਗਾ ਮੇਰੀ ਸਾਲੀ ਹੈਗਾ ਸਾਲੀ ਨੇ ਸਾਲੀ ਘੋਲੀ ਆ ਤੇ ਬਾਅਦ ਚ ਵੀ ਇੰਨਾ ਪਤਾ ਲੱਗਾ ਮੁੜ ਕੇ ਮਾਂਹ ਚਲੋ ਕੋਈ ਗੱਲ ਨਹੀਂ ਪੁੱਛਦੇ ਰਹੇ ਅਸੀਂ ਤੇ ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਵੀਰੇ ਕਰ ਸਕਦੇ ਹੋ ਜੀ ਹਨਾ ਹਾਂਜੀ ਬਾਹਰ ਕਰ ਲਿਓ ਵੀਰੇ ਕੋਈ ਗੱਲ ਨਹੀਂ ਪੁੱਤ ਖੁਸ਼ ਹੂੰ ਦੋਨੇ ਜਾਨੇ ਜਿਸ ਕਰਨ ਪੁੱਤ ਤੈਨੂੰ ਦੇਖਣ ਲਈ ਨਾ ਬਹੁਤ ਸੰਗਤ ਪਿਆਰ ਕਰਦੀ ਆ ਤੈਨੂੰ ਤੁਸੀਂ ਕੋਈ ਵੀ ਗੱਲ ਹਾਂਜੀ ਨਿੱਕੇ ਨੂੰ ਪੁੱਛ ਲੋ ਕਿਵੇਂ ਲੈ ਕੇ ਗਿਆ ਏ ਬਸ 2 ਮਿੰਟ ਦੋ ਮਿੰਟ ਦੇ ਦੇ ਅੱਛਾ ਕਰ ਲੋ ਜੀ ਕਰ ਲੋ ਨਾ ਨਾ ਥੋੜੀ ਅੱਛਾ ਠੀਕ ਹੈ ਜੀ ਲੋ ਮੈਂ ਖੜ੍ਹ ਜਾਂਦਾ ਮਾਰੇ ਭਾਜੀ ਹਾਂ ਜੀ ਇਹਨੂੰ ਪੁੱਛ ਸਕਦੇ ਨਿੱਕੇ ਹਾਂ 1 ਮਿੰਟ ਪੁੱਛਦੇ ਆਪੇ ਤਾਂ ਦਾਜੂ ਕਾ ਵੀ ਚਾਚਾ ਲੜਿਆ ਇੱਕ ਨਹੀਂ ਲੱਗਦਾ ਬਾਹਰ ਨੂੰ ਮਾਈਕ ਆਈਡੀਆ ਨਾਲ ਕਰਨੀ ਆ ਅੱਛਾ ਬਸ ਦੋ ਮਿੰਟ ਦੋ ਮਿੰਟ ਦੇ ਦਿਓ ਦੋ ਮਿੰਟ ਦੇ ਦਿਓ ਦੋ ਮਿੰਟ ਬੇਟਾ ਜੀ ਤਾਨੂੰ ਪੁੱਤ ਦੇਖਣ ਲਈ ਨਾ ਬਹੁਤ ਸੰਗਤ ਕੀ ਤੁਸੀਂ ਸਾਰੀ ਸੰਗਤ ਨੂੰ ਦੱਸ ਦੋ ਵੀ ਮੈਂ ਠੀਕ ਆਉਣਾ ਦੱਸ ਦੋ ਪੁੱਤ ਬੋਲ ਕੇ ਦੱਸ ਆ ਹੀ ਆ ਗਿਆ ਆਵੇ ਦੱਸ ਦੋ ਪੁੱਤ ਆਵੇ ਤੇਰਾ ਚਾਹ ਦੱਸ ਦੋ ਤੁਸੀਂ ਤੁਸੀਂ ਕਹੋ ਵੀਰੇ ਨੂੰ ਕਹੋ ਤੁਸੀਂ ਦੱਸ ਦੋ ਬੋਲ ਕੇ ਕਹ ਦੇ ਕਹ ਦੇ ਮਾ ਤੇ ਜੱਗਾ ਕੋ ਨਹੀਂ ਫਿਰ ਕੀ ਇਧਰ ਠੀਕ ਆ ਮੇਰਾ ਭਰਾ ਜੀ ਉਹ ਕਹਿੰਦੇ ਮਿਲ ਗਿਆ ਅੱਜ ਭਰਾ ਮੇਰਾ ਭਰਾ ਮਿਲ ਗਿਆ ਅੱਜ ਹਾਂ ਤੇਰਾ ਨਾਮ ਕੱਚਾ ਜੱਗਾ ਪੁੱਤ ਠੀਕ ਆ ਇਹਨੂੰ ਕੀ ਕਹਿੰਦੇ ਸੀ ਕਰ ਕੰਨੂ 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 ਤੇ ਜੱਗਾ ਅੱਜ ਇਕੱਠੇ ਹੋ ਗਿਆ ਹੈ ਚਲੋ ਬੇਟਾ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ ਅਸਲ ਨਾਲ ਜੀ ਤੁਸੀਂ ਇਹ ਆਈਡੀਆ ਲਾ ਕੇ ਦੇਖੋ ਇੱਕ ਵਾਰੀ ਅੱਖਾਂ ਬੰਦ ਕਰਕੇ ਵੀ ਜਿਹਦੇ ਤਨ ਤੇ ਚੀਜ਼ ਹੋਈ ਉਹਨੇ ਹੰਡਾਈ ਕਿਵੇਂ ਉਹ ਸਾਲ ਡਿਗੜ ਸਾਲ ਇੱਕ ਮਿੰਟ ਕੱਟਣਾ ਅੱਖਾਂ ਜੀ ਕੁੱਟ ਖਾ ਕੇ ਆਰ ਪੈਣਾ ਉਹਨੇ ਸਾਲ ਕਿਵੇਂ ਹੰਡਾਇਆ ਉਹ ਮਾਸੂਮ ਬੱਚੇ ਨੇ ਮੈਂ ਇਹਨੂੰ ਪੁੱਛਿਆ ਮੈਂ ਕਿਹਾ ਤੂੰ ਰੋਕਦਾ ਨਹੀਂ ਸੀ ਉਹਨੂੰ ਵੀ ਤੁਸੀਂ ਮੈਨੂੰ ਕੁੱਟੋ ਨਾ ਕਹਿੰਦਾ ਜੀ ਮੈਂ ਨਹੀਂ ਕੁਝ ਕਹਿੰਦਾ ਜੀ ਮਤਲਬ ਡਰਦਾ ਹੀ ਅੰਨਾ ਸੀ ਬੱਚਾ ਉਸ ਲੇਡੀ ਤੋਂ ਜਲਾਦ ਲੇਡੀ ਉਹ ਕਹਾਂਗੇ ਵੀਰੇ <tutly> hmm. हां आलो बेटा जी बेटा <Arduino> आ देखो ओ <alrededor> चाचू ने की ਦਿੱਤਾ ਤੁਹਾਡੇ ਲਈ थैंक यू ਕਰੋ ਪੁੱਤ ਚਾਚੂ ਦਾ ਹੱਸ ਕੇ ਦਿਖਾ दो ਦੋਨੋਂ थैंक यू ਕਰੋ ਬੇਟਾ ਉਧਰ ਕੰਮ ਕਰਦੇ ਹੱਸ ਕੇ ਬਾਈ थैंक यू ਚਾਚੂ ਹੱਸ ਕੇ थैंक यू ਚਾਚੂ ਹਾਂ ਜੀ ਠੀਕ ਹੈ ਬੇਟਾ ਵੈਰੀ ਗੁੱਡ ਬੇਟਾ ਹੁਣ ਘਰ ਭਰਾਉਣਾ ਨਹੀਂ ਪੁੱਤ ਚੰਗਾ ਆਵੇਂ ਤਾੜੇ ਲੱਗੇ ਜਿੰਨੇ ਤੁਹਾਨੂੰ ਇੰਨੀ ਖੁਸ਼ ਹੋ ਗਏ ਰੇਡ ਦੇ ਵਿੱਚੋਂ ਕੱਢਿਆ ਵਾ ਤੇ ਮੇਰਾ ਨਾਮ ਹੈਗਾ ਜੀ ਪਾਲ ਸਿੰਘ ਖਰੋੜ ਆਪਣਾ ਫਰਜ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਜੀ ਬਾਸੋਂ ਰੋਡ ਦੇ ਉੱਪਰ ਸੰਸਥਾ ਜੀ ਪਿਛਲੇ 5 ਸਾਲ ਤੋਂ ਜਿਹੜੀ ਬੰਦੂਆ ਮਜ਼ਦੂਰ ਲਾਵਾਰਸ ਮੰਦ ਬੁੱਧੀ ਇਨਸਾਨਾਂ ਲਈ ਸੰਸਥਾ ਕੰਮ ਕਰ ਰਹੀ ਹੈ ਜੀ ਪਾਲ ਜੀ ਇਹ ਬੱਚੇ ਵਾਲਾ ਜਿਹੜਾ ਮਾਮਲਾ ਸਾਹਮਣੇ ਆਇਆ ਸੀ ਕਰੀਬ 4-5 ਦਿਨ ਪਹਿਲਾਂ ਅੱਜ ਇਸ ਨਮਕੀ ਮੋੜ ਸਾਹਮਣੇ ਆਇਆ ਅਸਲ ਇਹਦੇ ਵਿੱਚ ਅੱਜ ਸਾਨੂੰ ਇਹਦੀ ਦਾਦੀ ਤੇ ਇਹਦਾ ਚਾਚਾ ਤੇ ਛੋਟਾ ਭਰਾ ਮਿਲਦਾ ਜੀ ਅਸਲ ਬੱਚੇ ਦਾ ਪਰਿਵਾਰ ਮਿਲਦਾ ਤਾਂ ਉੱਥੋਂ ਇਹ ਚੀਜ਼ ਪਤਾ ਲੱਗਦੀ ਆ ਵੀ ਜਿਹੜਾ ਇਹਦਾ ਫਾਦਰ ਆ ਉਹਨੇ ਆਪਣਾ ਵਿਆਹ ਕਰਵਾ ਲਿਆ ਕਿਤੇ ਤੇ ਇਹਦੀ ਮਦਰ ਨੇ ਆਪਣਾ ਕਰਾ ਲਿਆ ਤਾਂ ਇਹ ਦੋ ਭਰਾ ਨੇ ਜੀ ਔਰ ਦੱਸਣਾ ਚਾਹੁੰਦੇ ਆ ਜੀ ਇਹ ਜ਼ਿਮੀਂਦਾਰ ਪਰਿਵਾਰ ਨਾਲ ਖੇਤੀਬਾੜੀ ਕਰਨ ਵਾਲਾ ਪਰਿਵਾਰ ਨਾਲ ਸੰਬੰਧਤ ਨੇ ਜੀ ਇਹ ਖੇਤੀ ਕਰਨਦੇ ਸੀ ਇਹਦੇ ਮਾਪੇ ਬੱਚੇ ਦੇ ਔਰ ਇਹ ਵੀ ਬੱਚਾ ਜ਼ਿਮੀਂਦਾਰ ਪਰਿਵਾਰ ਦੇ ਨਾਲ ਉਸ ਤੋਂ ਬਾਅਦ ਕੀ ਹੁੰਦਾ ਜੀ ਇਸ ਬੱਚੇ ਦੇ ਉੱਪਰ ਜਦੋਂ ਇਹਦੀ ਦਾਦੀ ਮਿਲਦੀ ਆ ਸਾਨੂੰ ਤਾਂ ਦਾਦੀ ਨੇ ਦੱਸਿਆ ਵੀ ਪਿਛਲੇ 1 ਸਾਲ ਤੋਂ ਬੱਚਾ ਸਾਨੂੰ ਮਿਲਾਇਆ ਹੀ ਨਹੀਂ ਜਾ ਰਿਹਾ ਵੀ ਮੇਰੇ ਪੁੱਤ ਨਹੀਂ ਵੇਚਦਾ ਬੱਚਾ ਤਾਂ ਉਹਨਾਂ ਨੇ ਇਹ ਵੀ ਦੱਸਿਆ ਚਾਚੇ ਨੇ ਇਹ ਜਿਹੜਾ ਮੇਰਾ ਭਰਾ ਮਤਲਬ ਚਾਚਾ ਕਹਿੰਦਾ ਵੀ ਮੈਂ ਟਰੱਕ ਤੇ ਉਹਦੇ ਨਾਲ ਗਿਆ ਸੀ ਬਹਾਨੇ ਨਾਲ ਉਹਨੂੰ ਕਿਹਾ ਵੀ ਤੂੰ ਮੈਨੂੰ ਬੱਚਾ ਤਾਂ ਮਲਾ ਦੇ ਮੇਰੀ ਗੱਲ ਕਰਾ ਦੇ ਕਹਿੰਦਾ ਪਰ ਉਹਨੇ ਮੈਨੂੰ ਲਾਸਟ ਚ ਖਿੱਚ ਕੇ ਇਹ ਗੱਲ ਕਹੀ ਪਹਿਲਾਂ ਤਾਂ 1 ਸਾਲ ਤੋਂ ਗੱਲ ਨਹੀਂ ਕਰਾਈ ਮਲਾਇਆ ਨਹੀਂ ਬਹਾਨੇ ਲਾਉਂਦਾ ਰਿਹਾ ਵਕ ਵਕ ਝੂਠ ਬੋਲਦਾ ਰਿਹਾ ਵੀ 1 ਸਾਲ ਬਾਅਦ ਜਦੋਂ ਮੈਂ ਟਰੱਕ ਤੇ ਗਿਆ ਉਹਨੇ ਮੈਨੂੰ ਉੱਥੇ ਕਿਹਾ ਖਿੱਚ ਕੇ ਵੀ ਤੁਹਾਡੀ ਗੱਲ ਨਹੀਂ ਹੋ ਸਕਦੀ ਤੇ ਮੈਂ ਬੱਚਾ 3.5 ਲੱਖ ਰੁਪਏ ਦੇ ਵਿੱਚ ਵੇਚ ਚੁੱਕਿਆ ਜੀ ਤੁਹਾਨੂੰ ਕਿਵੇਂ ਪਤਾ ਬਾਪ ਕਿੱਥੇ ਇਸ ਟਾਈਮ ਤੇ ਜਦੋਂ ਬਾਪ ਵੀਰੇ ਟਰੱਕ ਡਰਾਈਵਰ ਆ ਉਹ ਹੁਣ ਉਹਦੀ 1-2 ਦਿਨ ਦੇ ਵਿੱਚ ਆਉਣ ਦੇ ਚਾਂਸ ਨੇ ਜੀ ਅਸੀਂ ਇਹ ਬੇਨਤੀ ਕਰਦੇ ਆਂ ਮੀਡੀਆ ਦੇ ਰਾਹੀਂ ਪ੍ਰਸ਼ਾਸਨ ਨੂੰ ਵੀ ਇਹਦੀ ਪੂਰੀ ਬਰੀਕੀ ਦੇ ਨਾਲ ਜਾਂਚ ਕੀਤੀ ਜਾਵੇ ਦੇਖੋ ਜੇਕਰ ਬੱਚੇ ਨੂੰ ਵੇਚਿਆ ਗਿਆ ਤਾਂ ਬੱਚੇ ਦੇ ਬਾਪ ਦੇ ਉੱਪਰ ਮਾਂ ਨੇ ਵੀ ਮੰਗ ਕੀਤੀ ਚਾਚੇ ਨੇ ਵੀ ਮੰਗ ਕੀਤੀ ਵੀ ਬੱਚੇ ਦੇ ਬਾਪ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਜਿਹਨੂੰ ਵੇਚਿਆ ਉਹ ਮਨੀ ਸ਼ਰਮਾ ਦੀ ਮਾਂ ਜੋ ਜੀਨੂ ਵੀ ਵਿੱਚ ਐ ਅਸੀਂ ਇਹ ਬੇਨਤੀ ਕਰਾਂਗੇ ਉਹਨਾਂ ਨੂੰ ਜਰੂਰ ਜਿਹੜਾ ਬੰਦ ਦੀ ਸਜ਼ਾ ਦਿੱਤੀ ਜਾਵੇ ਦੇਖੋ ਬੱਚੇ ਦੇ ਉੱਪਰ ਇੰਨਾ ਤਸ਼ੱਦਦ ਹੋਇਆ ਇੱਕ ਵਾਰੀ ਦੁਨੀਆ ਹਿੱਲ ਗਈ ਵੀ ਇੱਕ ਬੱਚੇ ਨੇ ਸਾਲ ਡੇਢ ਸਾਲ ਕਿਵੇਂ ਕੱਟਿਆ ਹੋਊਗਾ ਇੱਕ ਇੱਕ ਦਿਨ ਇੱਕ ਇੱਕ ਪਲ ਕਿਵੇਂ ਉਸ ਜਿਹੜੀ ਜਲਾਦ ਇਨਸਾਨਾਂ ਤੋਂ ਕਿਵੇਂ ਤਸ਼ੱਦਦ ਚ ਆਈ ਹੋਗੀ ਤੁਸੀਂ ਇਹ ਸਾਰੇ ਸਾਰੇ ਭੈਣ ਭਰਾ ਆਪਾਂ ਬੱਚਿਆਂ ਵਾਲਿਆਂ ਆਪਾਂ ਸੋਚ ਕੇ ਦੇਖੀਏ ਤੁਸੀਂ ਪਰਿਵਾਰ ਨਾਲ ਗੱਲਬਾਤ ਕੀਤੀ ਕਾਰਨ ਕੀ ਸੀ ਬੱਚੇ ਨੂੰ ਵੇਚਣ ਦਾ ਵੀ ਕਾਰਨ ਤਾਂ ਇਹ ਸੀਗਾ ਜੀ ਦੇਖੋ ਜਿਹੜਾ ਜਿਹੜੇ ਮਾਂ ਬਾਪ ਨੇ ਬੱਚੇ ਦੇ ਉਹ ਵਕ ਵਕ ਹੋ ਗਏ ਉਹਨਾਂ ਨੇ ਵਕ ਵਕ ਵਿਆਹ ਕਰਾ ਲਿਆ ਤਾਂ ਉਸ ਤੋਂ ਬਾਅਦ ਇਹ ਦੋਏ ਬੱਚਿਆਂ ਨੂੰ ਸਾਹਮਣ ਵਾਲਾ ਕੋਈ ਨਾ ਮਿਲਿਆ ਚਾਚਾ ਵੀ ਆਪਣੇ ਕੰਮਾਂ 'ਚ ਬਿਜ਼ੀ ਦਾਦੀ ਹੁਣ ਬਜ਼ੁਰਗ ਹੋ ਗਈ ਦਾਦੀ ਨੇ ਕੋਸ਼ਿਸ਼ ਤਾਂ ਕੀਤੀ ਵੀ ਮੈਂ ਸਾਂਭੂਗੀ ਪਰ ਗਰੀਬੀ ਵੀ ਕਿਤੇ ਨਾ ਕਿਤੇ ਮਾਰਦੀ ਆ ਦੇਖੋ ਵੀਰੇ ਅਸੀਂ ਇਸ ਕੇਸ ਨੂੰ ਐਨ ਪੂਰਾ ਤਰੀਕੇ ਨਾਲ ਲੜਾਂਗੇ ਜੀ ਅਸੀਂ ਪਿੱਛੇ ਹਟਣ ਵਾਲੇ ਨਹੀਂ ਹੈਗੇ ਅਸੀਂ ਪਹਿਲਾਂ ਵੀ ਦੱਸਣਾ ਚਾਹੁੰਦੇ ਹਾਂ ਸੰਗਤ ਨੂੰ ਅੱਜ ਤੋਂ 3 ਸਾਲ ਪਹਿਲਾਂ ਇੱਕ ਗੱਜੂ ਮਾਜਰੇ ਪਿੰਡ ਦੇ ਵਿੱਚ ਕੇਸ ਹੋਇਆ ਸੀ ਇੱਕ ਬੱਚੇ ਨੂੰ ਦੋ ਦਰਿੰਦੇ ਜਿਹੜੇ ਕਹਦੀਏ ਜਲਾਦ ਇਨਸਾਨ ਇੱਕ ਨੂੰ ਤਸ਼ੱਦਦ ਕਰਦੇ ਸੀ ਔਰ ਇੱਕ ਧੀ ਨਾਲ ਗਲਤ ਕਰਦੇ ਸੀ ਉਹ ਕੇਸ ਵੀ ਅਸੀਂ ਪਿਛਲੇ 3 ਸਾਲ ਤੋਂ ਪੈਰਵਾਈ ਕਰ ਰਹੇ ਹਾਂ ਤੇ ਗੁਰੂ ਸਾਹਿਬ ਸਾਨੂੰ ਤਾਕਤ ਦਿੰਦੇ ਨੇ ਸੰਗਤ ਦੇ ਸਾਥ ਨਾਲ ਇਹ ਸੰਸਥਾ ਚੱਲ ਰਹੀ ਆ ਜੀ ਸਾਡੇ ਕੋਲ ਇਸ ਟਾਈਮ 150 ਮੈਂਬਰ ਆਲਰੇਡੀ ਰਹਿ ਰਿਹਾ ਸੰਸਥਾ ਦੇ ਵਿੱਚ ਜਿਹੜੇ ਇਦਾਂ ਹੀ ਘਰਾਂ ਚੋਂ ਛੜਾਏ ਨਹੀਂ ਉਹਨਾਂ ਦੀ ਗਿਣਤੀ ਵੀ ਬਹੁਤ ਆ ਮਤਲਬ ਅਸੀਂ ਇਸ ਕੇਸ ਦੇ ਵਿੱਚ ਪੈਰਵਾਈ ਕਰਾਂਗੇ ਅਸੀਂ ਮੰਗ ਕਰਦੇ ਹਾਂ ਪ੍ਰਸ਼ਾਸਨ ਅੱਗੇ ਦੇਖੋ ਜੇ ਪ੍ਰਸ਼ਾਸਨ ਬਰੀਕੀ ਨਾਲ ਜਾਂਚ ਕਰ ਲੂਗਾ ਤਾਂ ਕਈ ਮੁਜਰਮ ਫੜੇ ਜਾਣਗੇ ਤੇ ਹੋਰ ਪਤਾ ਨਹੀਂ ਕਿੰਨੇ ਕ ਬੱਚੇ ਜਿਹੜੇ ਇਦਾਂ ਦੇ ਤਸ਼ੱਦਦ ਚੋਂ ਨਿਕਲ ਸਕਣਗੇ ਤੇ ਅਸੀਂ ਬੇਨਤੀ ਕਰਦੇ ਹਾਂ ਸਾਡੇ ਆਂਡ ਗਵਾਨ ਸਾਡੇ ਲੋਕਾਂ ਨੂੰ ਭੈਣ ਭਰਾਵਾਂ ਨੂੰ ਜੇ ਕਿਤੇ ਇਹ ਜੀ ਗੱਲ ਹੁੰਦੀ ਆ ਤਾਂ ਆਪਣੇ ਵਾਲੇ ਦਿਵਾਲੇ ਐਸਡੀਐਮ ਸਾਹਿਬ ਨੂੰ ਕਿਸੇ ਪ੍ਰਸ਼ਾਸਨ ਨੂੰ ਕਿਸੇ ਐਸਐਸਪੀ ਸਾਹਿਬ ਨੂੰ ਕਿਸੇ ਪੁਲਿਸ ਨੂੰ ਜਰੂਰ ਇਨਫੋਰਮੇਸ਼ਨ ਦਿਓ ਚਾਹੇ ਗੁਪਤ ਤਰੀਕੇ ਨਾਲ ਦਿਓ ਜੇਕਰ ਤੁਸੀਂ ਕਿਸੇ ਸੰਸਥਾ ਨੂੰ ਜਾਣਦੇ ਹੋ ਤਾਂ ਸੰਸਥਾ ਨੂੰ ਇਨਫੋਰਮੇਸ਼ਨ ਜਰੂਰ ਦਿਓ ਤਾਂ ਜੋ ਆਪਾਂ ਉਹ ਬੱਚੇ ਨੂੰ ਬੱਚੇ ਨੂੰ ਤੁਸੀਂ ਰਿਕਵਰੀ ਕੀਤਾ ਮੇਰੇ ਵਾਲੇ ਸੀ ਉਹਨਾਂ ਵੱਲੋਂ ਇਸ ਚੀਜ਼ ਤੇ ਜਿਵੇਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਹੈ ਇਹ ਇਨਫੋਰਮੇਸ਼ਨ ਤੁਹਾਨੂੰ ਮਿਲੀ ਉਹਨਾਂ ਨੂੰ ਨਹੀਂ ਮਿਲੀ ਇਸ ਬੰਦੀ ਤੁਸੀਂ ਕੀ ਕਹਿਣਾ ਹੈ ਦੇਖੋ ਇਹ ਚੀਜ਼ ਦੇ ਉੱਪਰ ਵੀਰੇ ਦੇਖੋ ਇਹ ਹੁਣ ਸਾਡੇ ਕੋਲ ਸ਼ਬਦ ਤੱਕ ਕੋਈ ਨਹੀਂ ਬਚਿਆ ਹੈਗਾ ਪਰ ਇਹ ਚੀਜ਼ ਨਾ ਕਿਤੇ ਨਾ ਕਿਤੇ ਉਹਨਾਂ ਨਾਲ ਸੰਪਰਕ ਵੀ ਨਹੀਂ ਬਣ ਪਾਉਂਦਾ ਇੱਕ ਬੰਦਾ ਹੁਣ ਸਾਡੀ ਵੀਡੀਓ ਦੇਖਦਾ ਹੁੰਦਾ ਉਹਨੂੰ ਕਿਤੇ ਨਾ ਕਿਤੇ ਨੇੜੇ ਅਸੀਂ ਲੱਗਦੇ ਆਂ ਵੀ ਯਾਰਾ ਵੀਡੀਓ ਦੇਖਦੇ ਨੇ ਉਹਨੂੰ ਆਪਣਾ ਇਨਫੋਰਮੇਸ਼ਨ ਦਿੰਨੇ ਆ ਉਹ ਕਿਤੇ ਨਾ ਕਿਤੇ ਦੁਸ਼ਮਣੀ ਤੋਂ ਵੀ ਡਰਦੇ ਹੁੰਦੇ ਨੇ ਇੱਕ ਵੀ ਜੇ ਅਸੀਂ ਪ੍ਰਸ਼ਾਸਨ ਕੋਲੇ ਜਾਵਾਂਗੇ ਕਿ ਤੁਹਾਡਾ ਨ वाले बंदे ਦਾ ਨਾਮ ਕਦੇ ਵੀ ਜਿਹੜਾ ਨਸ਼ਰ ਨਹੀਂ ਕੀਤਾ ਜੀ ਹੁਣ ਬੱਚੇ ਨੂੰ ਕਸਟਡੀ ਦੀ ਗੱਲ ਕਰੀਏ ਕਸਟਡੀ ਦੀ ਹੁਣ ਬੱਚੇ ਦੇ ਹਾਲਾਤ ਪਹਿਲਾਂ ਨਾਲੋਂ ਠੀਕ ਨੇ ਕੋਈ ਜਿਹੜੀ ਡੂੰਗੀ ਤਾਂ ਸੱਤ ਨਹੀਂ ਹੈਗੀ ਔਰ ਜਿਹੜਾ ਇੱਥੋਂ ਸਾੜਿਆ ਗਿਆ ਫੇਸ ਉਹ ਵੀ ਠੀਕ ਹੋ ਰਿਹਾ ਇੱਕ ਚੀਜ਼ ਹੋਰ ਦੱਸਣਾ ਚਾਹੁੰਦੇ ਹਾਂ ਅੱਜ ਤੋਂ ਕੁਝ ਮਹੀਨੇ ਪਹਿਲਾਂ ਵੀ ਬੱਚੇ ਦੀ ਬਾਹ ਸਾੜੀ ਗਈ ਸੀ ਇਸ ਲੇਡੀ ਨੇ ਜਿਹੜਾ ਗੁੱਸੇ ਦੇ ਵਿੱਚ ਗਰਮ ਪਾਣੀ 'ਚ ਧੱਕਾ ਦਿੱਤਾ ਸੀ ਬੱਚੇ ਨੂੰ ਸਾਡੇ ਕੋਲ ਉਹ ਵੀ ਫੋਟੋ ਹੈਗੀ ਆ ਪੂਰੀ ਬਾਹ ਕਿਉਂਕਿ ਹੁਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਗਵਾਂਡੀਆਂ ਨੇ ਸਾਨੂੰ ਵਕ ਵਕ ਥਾਵਾਂ ਤੋਂ ਵੀਡੀਓ ਭੇਜਣੀਆਂ ਫੋਟੋਆਂ ਭੇਜਣੇ ਸ਼ੁਰੂ ਕਰਤੀਆਂ ਵੀ ਇਹ ਸਾਨੂੰ ਫਲਾਣੇ ਮਹੀਨੇ ਮਿਲਿਆ ਸੀ ਸਾਨੂੰ ਫਲਾਣੀ ਥਾਂ ਤੇ ਮਿਲਿਆ ਸੀ ਬੱਚਾ ਕਿਉਂਕਿ ਇਹ ਪਹਿਲਾਂ ਲੇਡੀ ਜਿਹੜੀ ਮਨੀ ਸ਼ਰਮਾ ਇਹ ਪਹਿਲਾਂ ਗੋਵਿੰਦ ਬਾਗ ਰਹਿੰਦੀ ਸੀ ਉੱਥੇ ਇਸ ਬੱਚੇ ਦੇ ਉੱਪਰ ਤਸ਼ੱਦਦ ਉੱਥੇ ਵੀ ਹੁੰਦਾ ਸੀ ਹੁਣ ਬੱਚੇ ਦੀ ਕਸਟਡੀ ਨੂੰ ਲੈ ਕੇ ਗੱਲ ਹੈ ਜੀ ਕਸਟਡੀ ਕਿਹਨੂੰ ਦੋਗੇ ਦੇਖੋ ਅਸੀਂ ਬੱਚੇ ਨੂੰ ਬਿਲਕੁਲ ਬਿਲਕੁਲ ਅਸੀਂ ਜੋ ਕਹੂਗਾ ਮੇਰਾ ਵਿਆਹ ਕਰੋ ਜਾਂ ਮੈਨੂੰ ਕਿਤੇ ਕੰਮ ਲਵਾਓ ਕਿਤੇ ਵੀ ਉਹ ਅਸੀਂ ਹਰ ਪੱਖ ਤੋਂ ਸਸਤਾ ਨਾਲ ਖੜੂਗੀ ਜੀ ਔਰ ਉਸ ਤੋਂ ਬਾਅਦ ਉਹਨੇ ਜਿੱਥੇ ਰਹਿਣਾ ਹੋ ਜਿੱਥੇ ਤਾਂ ਉਹਨੇ ਸੰਸਥਾ 'ਚ ਰਹਿਣਾ ਹੋ ਸੇਵਾ ਕਰਨੀ ਹੋ ਜਾਂ ਆਪਣੀ ਜ਼ਿੰਦਗੀ ਨੂੰ ਅੱਗੇ ਤੋਰਨਾ ਹੋ ਤਾਂ ਉੱਥੇ ਉਹਨੂੰ ਜਿਹੜਾ ਕਾਰੋਬਾਰ ਕਰਕੇ ਦਿੱਤਾ ਦੇਵਾਂਗੇ ਕਾਰੋਬਾਰ ਕਹਿੰਦੇ ਅਸੀਂ ਲੈ ਕੇ ਜਾਵਾਂਗੇ ਦੇਖੋ ਪਰਿਵਾਰ ਨੇ ਤਾਂ ਪਹਿਲਾਂ ਜਿਹੜੀ ਇਹ ਸਾਰਾ ਕੁਝ ਕੀਤਾ ਹਨਾ ਜੀ ਪਰਿਵਾਰ ਤੋਂ ਤਾਂ ਅਸੀਂ ਦੂਜੇ ਬੱਚੇ ਦੀ ਵੀ ਮੰਗ ਕਰ ਰਹੇ ਹਾਂ ਵੀ ਤੁਹਾਨੂੰ ਦੂਜਾ ਬੱਚਾ ਵੀ ਦੇ ਦਿਓ ਛੋਟਾ ਕਿਉਂ ਇਹਨੂੰ ਤੁਸੀਂ ਨਰਕ 'ਚ ਸਿੱਟੋਗੇ ਜਾ ਕੇ ਅੱਜ ਨਹੀਂ ਤਾਂ ਤੁਸੀਂ 6 ਮਹੀਨਿਆਂ ਨੂੰ ਇਹਨੂੰ ਫੇਰ ਉਸੇ ਹਾਲਾਤਾਂ 'ਚ ਭੇਜ ਦੋਗੇ ਤੇ ਅਸੀਂ ਕੋਸ਼ਿਸ਼ ਸਾਡੀ ਇਹ ਹੈ ਵੀ ਸਾਨੂੰ ਦੋਨੇ ਬੱਚੇ ਮਿਲ ਗਏ ਤਾਂ ਅਸੀਂ ਉਹਨਾਂ ਨੂੰ ਲਚਕਾਣੀ ਪਿੰਡ ਰੱਖ ਕੇ ਉਹਨਾਂ ਨੂੰ ਪੜਾਵਾਂਗੇ ਲਿਖਾਵਾਂਗੇ ਅੱਗੇ ਗੁਰੂ ਮਹਾਰਾ ਜੀ ਨੂੰ ਪਤਾ ਜਾਈਏ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਤਾ ਬਾਰੇ ਕੀ ਕਹਿਣਾ ਚਾਹੁੰਦੇ ਹੋ ਮੇਰੇ ਨਾਮ ਪਰ ਇਹਨਾਂ ਦਾ ਧੰਨਵਾਦ ਮੈਂ ਕਹਿ ਨਹੀਂ ਵੀ ਇਹਨਾਂ ਦਾ ਸ਼ੁਕਰਾਵਾਦ ਜਿਨ੍ਹਾਂ ਨੇ ਮੇਰਾ ਬੱਚਾ ਮਿਲਾਤਾ ਮੈਂ ਇਹਨਾਂ ਦਾ ਨੇ ਇਹਨਾਂ ਨੂੰ ਗੋਣ ਲਾ। ਕੋਈ ਬੱਚਾ ਤੁਸੀਂ ਲੈ ਕੇ ਜਾਓਗੇ? ਉਹ ਵੇਖ ਲਾਂਗੇ ਸਵੇਰੇ। ਤੇ ਕੀ ਕਰਦੇ? ਜਿ ਤਰ੍ਹਾਂ ਇਹ ਕਹਿਣਗੇ ਅਸੀਂ ਇਹਨਾਂ ਦੇ ਪਿੱਛੇ। ਧੰਨਵਾਦ ਜੀ। ਠੀਕ। ਅਸੀਂ ਇਹਨਾਂ ਦੇ ਬਗਰੇ ਆ। ਤੇ ਜਿ ਤਰ੍ਹਾਂ ਕਹਿਣਗੇ ਸਾਨੂੰ ਅਸੀਂ ਮੈਂ ਉਤਰਾਂ ਕਰਦੇ। ਠੀਕ ਹੈ ਜੀ। ਠੀਕ।